ਤੁਸੀਂ ਜਾਣਦੇ ਹੋ ਗੁਰੂ ਮਹਾਰਾਜ ਜੀ ਆਪਣੇ ਵੀਹਵੇਂ ਹੁਕਮ 'ਚ ਖਾਲਸੇ ਪੰਥ ਨੂੰ ਕੀ ਕਹਿੰਦੇ ਆ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚੇ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਆਪਣੇ ਵੀਹਵੇਂ ਹੁਕਮ 'ਚ ਖਾਲਸੇ ਪੰਥ ਨੂੰ ਕਹਿੰਦੇ ਆ, ਗੁਰਬਾਣੀ ਦੀ ਕਥਾ ਅਤੇ ਕੀਰਤਨ ਰੋਜ਼ ਸੁਣਨਾ ਤੇ ਕਰਨਾ। ਇਹ ਹੁਕਮ ਲਾਉਣ ਦਾ ਕਾਰਨ ਇਹ ਹੈ ਖਾਲਸਾ ਜੀ, ਜਿਵੇਂ ਕਿ ਇੱਕ ਇਨਸਾਨ ਦੇ ਸਰੀਰ ਨੂੰ ਰੋਜ਼ ਬ੍ਰਸ਼ ਕਰਨਾ ਪੈਂਦਾ, ਇਸ਼ਨਾਨ ਪਾਣੀ ਕਰਨਾ ਪੈਂਦਾ, ਭੋਜਨ ਕਰਨਾ ਪੈਂਦਾ, ਤੇ ਜੇ ਕੋਈ ਇਨਸਾਨ ਦੋ ਤਿੰਨ ਦਿਨਾਂ ਦੇ ਲਈ ਇਸ਼ਨਾਨ ਪਾਣੀ ਨਹੀਂ ਕਰੂਗਾ ਤਾਂ ਉਹਦੇ ਸਰੀਰ 'ਚ ਦੁਰਗੰਧ ਆਊਗੀ, ਤੇ ਜੇ ਉਹੀ ਇਨਸਾਨ ਦੋ ਤਿੰਨ ਦਿਨਾਂ ਦੇ ਲਈ ਭੋਜਨ ਛੱਡੂਗਾ ਤਾਂ ਉਹਦੇ ਸਰੀਰ 'ਚ ਕਮਜ਼ੋਰੀ ਆ ਜਾਣੀ, ਕਿਉਂਕਿ ਇਹ ਸਾਰੀਆਂ ਚੀਜ਼ਾਂ ਸਰੀਰ ਦੀਆਂ ਲੋੜਾਂ ਹਨ। ਜੇ ਅਸੀਂ ਆਹ ਚੀਜ਼ ਨਹੀਂ ਕਰੀਏ ਤਾਂ ਸਰੀਰ ਕਮਜ਼ੋਰ ਪੈ ਜਾਂਦਾ, ਸਰੀਰ ਰੋਗੀ ਬਣ ਜਾਂਦਾ। ਤੇ ਇਸੇ ਤਰ੍ਹਾਂ ਗੁਰਬਾਣੀ ਅਤੇ ਕੀਰਤਨ ਮਨੁੱਖ ਦੇ ਆਤਮਾ ਦੀ ਖੁਰਾਕ ਹੈ। ਬੰਦਾ ਜੇ ਹਰ ਰੋਜ਼ ਗੁਰਬਾਣੀ, ਕਥਾ, ਕੀਰਤਨ ਇਹਨਾਂ ਦੇ ਨਾਲ ਜੁੜਿਆ ਰਹੇਗਾ ਤਾਂ ਉਹਦਾ ਮਨ ਹਰ ਸਮੇਂ ਪ੍ਰਫੁੱਲਿਤ ਰਹਿੰਦਾ। ਅੱਜ ਕੱਲ੍ਹ ਦੇ ਲੋਕਾਂ ਨੂੰ ਤੁਸੀਂ ਵੇਖ ਸਕਦੇ ਹੋ, ਜਿਹੜੇ ਪੈਸੇ ਤਾਂ ਬਹੁਤ ਕਮਾ ਰਹੇ ਹਨ, ਬਟ ਉਹਨਾਂ ਦੀ ਜ਼ਿੰਦਗੀ 'ਚ ਸੁੱਖ ਨਹੀਂ ਹੈਗਾ। ਉਹਨਾਂ ਦੀ ਜ਼ਿੰਦਗੀ 'ਚ ਬਸ ਟੈਨਸ਼ਨ, ਕਲੇਸ਼, ਆਹੀ ਚੀਜ਼ਾਂ ਹੁੰਦੀਆਂ, ਕਿਉਂਕਿ ਉਹਨਾਂ ਨੂੰ ਆਤਮਿਕ ਖੁਰਾਕ ਪ੍ਰਾਪਤ ਨਹੀਂ ਹੋ ਰਹੀ। ਤੇ ਦੂਜੇ ਪਾਸੇ ਕਈ ਇਹੋ ਜਿਹੇ ਲੋਕ ਨੇ ਜਿਨ੍ਹਾਂ ਦੇ ਕੋਲ ਭਾਵੇਂ ਜ਼ਿਆਦਾ ਪੈਸਾ ਨਹੀਂ ਆ, ਬਟ ਉਹਨਾਂ ਦੇ ਕੋਲ ਸੁੱਖ ਹੈਗਾ। ਉਹ ਆਪਣੀ ਜ਼ਿੰਦਗੀ ਆਰਾਮ ਨਾਲ ਜਿੰਦੇ ਹਨ, ਕਿਉਂਕਿ ਉਹ ਨਾਮ ਜਪ ਕੇ ਆਪਣੀ ਆਤਮਿਕ ਖੁਰਾਕ ਪੂਰੀ ਕਰਦੇ ਹਨ। ਜਿਵੇਂ ਕਿ ਗੁਰਬਾਣੀ 'ਚ ਇੱਕ ਬਚਨ ਹੈ, ਨਾਨਕ ਨਾਮ ਮਿਲੈ ਤਾਂ ਜੀਵਾ ਤਨ ਮਨ ਥੀਵੈ ਹਰਿਆ। ਮਤਲਬ ਕਿ ਬਸ ਨਾਮ ਦੀ ਸ਼ਕਤੀ ਨਾਲ, ਗੁਰਬਾਣੀ ਦੀ ਸ਼ਕਤੀ ਨਾਲ ਇੱਕ ਗੁਰਸਿੱਖ ਦਾ ਤਨ ਅਤੇ ਮਨ ਹਰੇ ਭਰੇ ਰਹਿੰਦੇ ਹਨ, ਪ੍ਰਫੁੱਲਿਤ ਰਹਿੰਦੇ ਹਨ। ਤਾਂ ਹੀ ਗੁਰੂ ਮਹਾਰਾਜ ਨੇ ਖਾਲਸੇ ਪੰਥ ਨੂੰ ਆਹ ਹੁਕਮ ਕਿਹਾ ਵਾ ਕਿ ਗੁਰਬਾਣੀ ਦੀ ਕਥਾ ਅਤੇ ਕੀਰਤਨ ਰੋਜ਼ ਸੁਣਨੀ ਆ ਤੇ ਕਰਨੀ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਫੋਲੋ ਕਰ ਲਿਓ ਜੀ ਔਰ ਵੀਡੀਓਜ਼ ਦੇ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।